ਵੀ ਜਿਸ ਤਰੀਕੇ ਦੇ ਨਾਲ ਸਰਕਾਰਾਂ ਦੀ ਗੱਲ ਕੀਤੀ ਜਾਵੇ ਤਾਂ ਹਰ ਵਾਰ ਇਹੀ ਸ਼ਬਦ ਹੁੰਦਾ ਹੈ ਕਿ ਅਸੀਂ ਪੰਜਾਬ ਨੂੰ Rangla punjab ਬਣਾਉਣ ਦੀ
ਅਸਲ 'ਚ ਗੱਲ ਪਤਾ ਕੀ ਹੈ ਕਿ ਜਿਹੜਾ Rangla punjab ਇਹ ਇੱਕ ਸਿਰਫ ਮੈਂ ਕਹੂੰਗਾ ਵੀ ਕਾਗਜ਼ਾਂ ਦੇ ਵਿੱਚ, ਤੇ ਉਹ ਸ਼ਰੇਆਮ ਇਹ ਬੰਦੇ ਦੇ ਘਰ ਦੇ ਕੋਲੋਂ ਹੀ ਉਹਦੇ ਹੱਥ ਹੱਥ ਚੋਂ ਮੋਬਾਈਲ ਖੋਹ ਲਏ ਗਏ ਤੇ ਚੈਨ ਕੱਢ ਲਏ ਗਏ, ਹਨਾ। ਸਰਕਾਰਾਂ ਇਹਦੇ ਪ੍ਰਤੀ ਹੈ, ਪੋਸਟਰ ਬੜੇ ਵੱਡੇ ਵੱਡੇ ਲਾਤੇ। ਸੀਐਮ ਸਾਹਿਬ ਪਹਿਲਾਂ ਕਹਿੰਦੇ ਹੁੰਦੇ ਸੀਗੇ ਵੀ ਜਿਹੜੀਆਂ ਪ- ਪੁਰਾਣੀਆਂ ਸਰਕਾਰਾਂ ਨੇ ਜੀ ਉਹ ਤਾਂ ਪੋਸਟਰਾਂ ਦੀਆਂ ਸਰਕਾਰਾਂ ਨੇ, ਪਰ ਇਹ ਸਰਕਾਰ ਵੀ ਹੁਣ ਪੋਸਟਰਾਂ ਦੀ। ਜੇ ਪੁਰਾਣੀ ਸਰਕਾਰ ਦੇ ਕੋਲ ਪੰਜਾਹ ਅ, ਪੁਲਿਸ ਕਰਮਚਾਰੀ ਉਹਨਾਂ ਦੀ ਸੁਰੱਖਿਆ ਲਈ ਲੱਗਦੇ ਸੀਗੇ ਤਾਂ ਅੱਜ ਸੌ ਲੱਗਦੇ। ਮਾਤਾ ਦੇ ਕੋਲ ਵੀ ਓਡੀ ਫੋਰਸ ਹੈ, ਤਾਂ ਉਹਨਾਂ ਦੇ ਘਰ ਵਾਲੇ ਦੇ ਕੋਲ ਵੀ, ਭੈਣ ਦੇ ਕੋਲ ਵੀ। ਜਦੋਂ ਕਿ ਭੈਣ ਜੇ ਆਪਾਂ ਦੇਖਿਆ ਜਾਏ ਜਦੋਂ ਵਿਆਹ ਤਾਂ ਤਾਂ ਤੀਜੇ ਘਰ ਚਲੀ ਗਈ, ਤੀਜੇ ਘਰ 'ਚ ਵੀ ਅਸੀਂ ਸਿਕਿਉਰਟੀਆਂ ਲਾ ਕੇ ਐਡੇ ਵੱਡੇ ਲੈਵਲ ਦਾ ਪੰਜਾਬ ਬਣਾਉਣ ਦੀਆਂ ਗੱਲਾਂ ਕਰਦੇ ਸੀਗੇ, ਉਹਨਾਂ ਨੇ ਪੰਜਾਬ ਨੂੰ ਡੋਬਤਾ। ਅੱਜ ਵੀ ਉਵੇਂ ਹੀ ਗੰਦਲਾ ਚੱਲ ਰਿਹਾ ਹਨਾ।
ਬਿਲਕੁਲ,
ਸੋ ਮਤਲਬ ਕਿ ਉਹ ਦਾਅਵੇ ਆ ਜਿਹੜੇ ਸਾਰੇ ਝੂਠੇ ਜਾਪਦੇ ਆ ਰਹੇ ਨੇ। ਜਿਵੇਂ ਪੁਰਾਣੀਆਂ ਸਰਕਾਰਾਂ ਜੋ ਕਰਦੀਆਂ ਆ ਰਹੀਆਂ ਸੀਗੀਆਂ, ਸਹੀ ਸਰਕਾਰ ਵੀ ਸੇਮ ਹੀ ਕਰ ਰਹੀ ਹੈ, ਕੋਈ ਫਰਕ ਨਹੀਂ ਆਇਆ। ਮੈਨੂੰ ਤਾਂ ਇਹ ਚੀਜ਼ ਲੱਗਦਾ ਹੈ ਕਿ ਸਿਰਫ ਚਿਹਰੇ ਬਦਲੇ ਨੇ, ਕੁਰਸੀਆਂ ਉਹੀ ਨੇ, ਕੰਮਕਾਰ ਉਹੀ ਨੇ। ਸੋ Rangla punjab ਤਾਂ ਇੱਕ ਬੜੀ ਵੱਡੀ ਦੂਰ ਦੀ ਗੱਲ ਹੈ, ਇਹ ਤਾਂ ਮੈਂ ਕਹਿਣਾ ਨਹੀਂ ਚਾਹੁੰਦਾ ਵੀ ਜਿਹੜੀਆਂ ਸੱਤਾ ਦੇ ਵਿੱਚ ਸਰਕਾਰਾਂ ਨੇ ਉਹਨਾਂ ਨੇ ਰੰਗਲੇ ਪੰਜਾਬ ਨੂੰ ਗੰਦਲਾ ਪੰਜਾਬ ਬਣਾਤਾ। ਪਹਿਲਾਂ ਦੇ ਤਰ੍ਹਾਂ Rangla punjab ਬਣਾ ਕੇ ਰੱਖਣ, ਪਰ ਸਰਕਾਰਾਂ ਇਹਦੇ ਪ੍ਰਤੀ ਇਮਾਨਦਾਰ ਨਹੀਂ ਹੈਗੀਆਂ।
ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Adol punjabi ਤੇ ਮੈਂ ਤੁਹਾਡੇ ਨਾਲ ਪ੍ਰਦੀਪ ਅਡੋਲ। ਅੱਜ ਗੱਲ ਹੋ ਰਹੀ ਹੈ Rangla punjab ਬਣਾਉਣ ਦੀ, ਪਰ ਜਦੋਂ ਰੰਗਲੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਹਾਲਾਤ ਦੱਸਦੇ ਨੇ ਕਿ ਇਹ Rangla punjab ਨਹੀਂ ਤੇ ਪੰਜਾਬ ਕਿਹੜੇ ਪਾਸੇ ਜਾ ਰਿਹਾ ਹੈ, ਪੰਜਾਬ ਦੀ ਨੌਜਵਾਨੀ ਕਿਹੜੇ ਪਾਸੇ ਜਾ ਰਹੀ ਹੈ। ਜਿੱਥੇ ਦੇਖਿਆ ਜਾਵੇ ਕਿ ਇੱਥੇ Dharam privartan ਹੋ ਰਿਹਾ, ਨਸ਼ਿਆਂ ਦੀ ਗੱਲ ਹੋ ਰਹੀ ਹੈ, ਉੱਥੇ ਹੀ ਹੋਰ ਬਹੁਤ ਸਾਰੇ ਅਜਿਹੇ ਮੁੱਦੇ ਨੇ ਜਿਨ੍ਹਾਂ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਮਨਪ੍ਰੀਤ ਮੌਜੂਦ ਨੇ। Rangla punjab ਬਣਾਉਣ ਦੀ ਜੋ ਗੱਲ ਹੋ ਰਹੀ ਹੈ ਤੇ ਉਹ ਪੰਜਾਬ ਕਿਹੜੇ ਰਸਤੇ ਪੈ ਰਿਹਾ, ਸੋ ਸਾਰੇ ਮੁੱਦਿਆਂ ਦੇ ਬਾਰੇ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਬਹੁਤ ਵਧੀਆ, ਤੁਸੀਂ ਦੱਸੋ, ਠੀਕ ਠਾਕ ਜੀ?
ਜੀ ਮਨਪ੍ਰੀਤ, ਜਿਸ ਤਰੀਕੇ ਦੇ ਨਾਲ ਸਰਕਾਰਾਂ ਦੀ ਗੱਲ ਕੀਤੀ ਜਾਵੇ ਤਾਂ ਹਰ ਵਾਰ ਇਹੀ ਸ਼ਬਦ ਹੁੰਦਾ ਹੈ ਕਿ ਅਸੀਂ ਪੰਜਾਬ ਨੂੰ Rangla punjab ਬਣਾਉਣ ਦੀ ਵੱਲ ਵੱਧ ਰਹੇ ਹਾਂ, ਰੰਗਣਾ Rangla punjab ਬਣਾਉਣ ਦੀ ਗੱਲ ਕਰ ਰਹੇ ਹਾਂ ਪਰ ਜਦੋਂ ਆਪਾਂ ਜ਼ਮੀਨੀ ਪੱਧਰ ਤੇ ਦੇਖਦੇ ਹਾਂ, ਹਕੀਕਤ ਦੇਖਦੇ ਹਾਂ, ਪੰਜਾਬ ਦੀਆਂ ਜੋ ਖਬਰਾਂ ਦੇਖਦੇ ਹਾਂ, ਤਾਂ ਉਹ ਹਾਲਾਤ ਕੁਝ ਹੋਰ ਦੱਸਦੇ ਨੇ।
ਜੀ।
ਇਸ ਦੇ ਬਾਰੇ ਤੁਹਾਡਾ ਕੀ ਕੁਝ ਕਹਿਣਾ ਹੈ?
ਅਸਲ 'ਚ ਗੱਲ ਪਤਾ ਕੀ ਹੈ ਕਿ ਜਿਹੜਾ Rangla punjab ਇਹ ਇੱਕ ਸਿਰਫ ਮੈਂ ਕਹੂੰਗਾ ਵੀ ਕਾਗਜ਼ਾਂ ਦੇ ਵਿੱਚ ਰਹਿ ਜਾਂਦਾ ਹੈ। ਜੇ ਆਪਾਂ ਗਰਾਊਂਡ ਜ਼ੀਰੋ ਤੋਂ ਆਪਾਂ ਦੇਖਦੇ ਜਾਂਦੇ ਹਾਂ ਤਾਂ ਤੁਸੀਂ ਦੇਖਦੇ ਚੱਲੋ ਵੀ ਜਿਹੜੇ ਪੰਜਾਬ ਦੇ ਹਾਲਾਤ ਅੱਜ ਤੋਂ ਪੰਜ ਸਾਲ ਪਹਿਲਾਂ ਸੀਗੇ, ਉਹੀ ਹਾਲਾਤ ਅੱਜ ਨੇ। ਸਾਨੂੰ ਇੱਕ ਉਮੀਦ ਜਾਗੀ ਸੀ ਵੀ ਨਵੀਂ ਜਿਹੜੀ ਹੈ ਇੱਕ ਕ੍ਰਾਂਤੀਕਾਰੀ ਆਪਾਂ ਇਹਨਾਂ ਨੂੰ ਸਰਕਾਰ ਦੇ ਰੂਪ 'ਚ ਦੇਖਿਆ ਸੀਗਾ, ਜਿਵੇਂ ਅੰਦੋਲਨ ਦੇ ਵਿੱਚੋਂ ਇਹ ਇੱਕ ਸਰਕਾਰ ਨਿਕਲੀ ਸੀਗੀ। ਸੋ ਉਮੀਦਾਂ ਸੀਗੀਆਂ ਕਿ ਪੰਜਾਬ ਦਾ ਜਿਹੜਾ ਸੁਧਾਰ ਹੈ ਉਹ ਹੋਇਆ ਜਾਊਗਾ, ਕਿਉਂਕਿ ਜਿਵੇਂ ਆਪਾਂ ਭਗਵੰਤ ਮਾਨ ਸਾਹਿਬ ਦੇ ਜਦੋਂ ਉਹ ਇੱਕ ਐਮਪੀ ਹੁੰਦੇ ਸੀਗੇ, ਉਹਨਾਂ ਦੀ ਉਸ ਸਮੇਂ ਦੀ ਸਪੀਚ ਆਪਾਂ ਦੇਖੀਏ ਤਾਂ ਬੜੀ ਉਮੀਦ ਸੀਗੀ ਲੋਕਾਂ ਨੂੰ।
ਪਰ ਅਸਲ ਦੇ ਵਿੱਚ ਉਹ ਉਮੀਦ ਦੇ ਉੱਤੇ ਹੈ ਜਿਹੜੀ ਸਰਕਾਰ ਜਮਾਂ ਖਰੀ ਨਹੀਂ ਉਤਰੀ ਹੈਗੀ।
ਹੂੰ।
ਜੇ ਆਪਾਂ ਗੱਲ ਕਰੀਏ ਵੀ ਰੰਗਲੇ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਇੱਕ ਵੀ ਪਰਸੈਂਟ ਉਹਨਾਂ ਦੇ ਵੱਲੋਂ ਜਿਹੜਾ ਉਹ ਸੁਧਾਰ ਨਹੀਂ ਹੋਇਆ, ਬਲਕਿ ਜੇ ਆਪਾਂ ਦੇਖਿਆ ਜਾਏ ਪੰਜਾਬ ਦੇ ਵਿੱਚ ਦਿਨ ਪਰ ਦਿਨ ਡਕੈਤੀਆਂ ਵੱਧ ਰਹੀਆਂ ਨੇ।
ਜੀ। ਜੀ। ਹੂੰ।
ਦਿਨ ਪਰ ਦਿਨ ਆਪਾਂ ਦੇਖਿਆ ਹੈ ਕਿ ਇੱਕ ਪੰਦਰਾਂ ਸਾਲ ਦੇ ਜਵਾਕ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਜਾਂਦਾ ਹੈ ਅਤੇ ਲੁੱਟਾਂ ਖੋਹਾਂ ਸ਼ਰੇਆਮ ਹੋ ਗਈਆਂ।
ਜੀ।
ਹਾਲੇ ਕੱਲ੍ਹ ਦੀ ਮੈਂ ਨੈੱਟ 'ਤੇ ਵੀਡੀਓ ਦੇਖ ਰਿਹਾ ਸੀਗਾ ਕਿ ਉਹ ਕੋਈ ਤਕਰੀਬਨ ਪੰਜ ਛੇ ਵਜੇ ਦਾ ਸਮਾਂ ਹੋਊਗਾ, ਜਦ ਕਿ ਬਹੁਤ ਵੱਡਾ ਦਿਨ ਹੁੰਦਾ ਹੈ, ਅਤੇ ਉਹ ਸ਼ਰੇਆਮ ਬੰਦੇ ਦੇ ਘਰ ਦੇ ਕੋਲੋਂ ਹੀ ਉਹਦੇ ਹੱਥ ਹੱਥ 'ਚੋਂ ਮੋਬਾਇਲ ਖੋਹ ਲਏ ਗਏ ਅਤੇ ਚੈਨ ਕੱਢ ਲਏ ਗਏ, ਹੈ ਨਾ।
ਹੂੰ। ਜੀ। ਜੀ।
ਸੋ ਮਤਲਬ ਕਿ ਜੇ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਦਿਨ ਆ ਜਿਹੜੇ ਉਹ ਦਿਨ ਪਰ ਦਿਨ ਮਾੜੇ ਹੁੰਦੇ ਜਾ ਰਹੇ ਨੇ।
ਬਿਲਕੁਲ।
ਸਰਕਾਰਾਂ ਇਹਦੇ ਪ੍ਰਤੀ ਹੈ ਪੋਸਟਰ ਬੜੇ ਵੱਡੇ ਵੱਡੇ ਲਾਤੇ।
ਹੂੰ।
ਸੀ ਐਮ ਸਾਹਿਬ ਪਹਿਲਾਂ ਕਹਿੰਦੇ ਹੁੰਦੇ ਸੀਗੇ ਵੀ ਜਿਹੜੀਆਂ ਪ ਪੁਰਾਣੀਆਂ ਸਰਕਾਰਾਂ ਨੇ ਜੀ ਉਹ ਤਾਂ ਪੋਸਟਰਾਂ ਦੀਆਂ ਸਰਕਾਰਾਂ ਨੇ, ਪਰ ਇਹ ਸਰਕਾਰ ਵੀ ਹੁਣ ਪੋਸਟਰਾਂ ਦੀ ਸਰਕਾਰ ਜਾਪਦੀ ਹੈ।
ਹੂੰ। ਜੀ।
ਉਹ ਸਾਰੀਆਂ ਚੀਜ਼ਾਂ ਉਲਟ ਹੋ ਗਈਆਂ, ਜਿਵੇਂ ਵੀ ਸਰਕਾਰਾਂ ਨੇ ਜੀ ਬੱਤੀਆਂ ਲੈ ਕੇ ਪੱਚੀ ਪੱਚੀ ਗੱਡੀਆਂ ਦਾ ਕਾਫਲਾ, ਪੰਜਾਹ ਪੰਜਾਹ ਗੱਡੀਆਂ ਦਾ ਕਾਫਲਾ, ਪਰ ਹੁਣ ਜੇ ਜੇ ਆਪਾਂ ਅੱਜ ਦੀ ਡੇਟ 'ਚ ਦੇਖੀਏ ਤਾਂ ਉਹ ਸੇਮ ਚੀਜ਼ਾਂ ਸਾਨੂੰ ਇਸ ਸਰਕਾਰ 'ਚ ਬਲਕਿ ਵੱਧ ਹੈ।
ਜੀ। ਰਿਪੀਟ ਹੋ ਰਹੀਆਂ ਨੇ। ਹੂੰ। ਵੱਧ ਹੈ।
ਜੇ ਪੁਰਾਣੀ ਸਰਕਾਰ ਦੇ ਕੋਲ ਪੰਜਾਹ ਪੁਲਿਸ ਕਰਮਚਾਰੀ ਉਹਨਾਂ ਦੀ ਸੁਰੱਖਿਆ ਲਈ ਲੱਗਦੇ ਸੀਗੇ, ਤਾਂ ਅੱਜ ਸੌ ਲੱਗਦੇ ਨੇ।
ਜੀ।
ਠੀਕ ਹੈ, ਜੇ ਪੁਰਾਣੀਆਂ ਸਰਕਾਰਾਂ ਦਾ ਆਪਾਂ ਰਿਕਾਰਡ ਕੱਢ ਕੇ ਦੇਖ ਲਈਏ ਤਾਂ ਪੁਰਾਣੀਆਂ ਸਰਕਾਰਾਂ ਦੇ ਸੀ ਐਮ ਸਾਹਿਬ ਹੋ ਗਏ ਜਾਂ ਕੋਈ ਉਹਨਾਂ ਦਾ ਫੈਮਿਲੀ ਦਾ ਕੋਈ ਨੇੜੇ ਦਾ ਹੋ ਗਿਆ, ਤਾਂ ਉਹਨਾਂ ਨੂੰ ਕੋਈ ਹਲਕੀ ਫੁਲਕੀ ਫੋਰਸ ਦਿੱਤੀ ਜਾਂਦੀ ਸੀ।
ਜੀ।
ਪਰ ਇੱਥੇ ਆਪਾਂ ਦੇਖਿਆ ਜਾਏ ਵੀ ਮਾਤਾ ਦੇ ਕੋਲ ਵੀ ਓਡੀ ਫੋਰਸ ਹੈ, ਉਹਨਾਂ ਦੇ ਘਰ ਵਾਲੇ ਦੇ ਕੋਲ ਵੀ, ਭੈਣ ਦੇ ਕੋਲ ਵੀ।
ਹੂੰ। ਭੈਣ ਦੇ ਕੋਲ ਵੀ। ਜੀ।
ਜਦੋਂ ਕਿ ਭੈਣ ਜੇ ਆਪਾਂ ਦੇਖਿਆ ਜਾਏ ਜਦੋਂ ਵਿਆਹ ਤਾਂ ਤਾਂ ਤੀਜੇ ਘਰ ਚਲੀ ਗਈ, ਤੀਜੇ ਘਰ 'ਚ ਵੀ ਅਸੀਂ ਸਿਕਿਉਰਟੀਆਂ ਲਾ ਕੇ ਐਡੇ ਵੱਡੇ ਲੈਵਲ ਦੀਆਂ ਲਾ ਕੇ ਦੇਤੀਆਂ, ਹਨਾ।
ਜੀ। ਹੂੰ।
ਸੋ ਮੈਨੂੰ ਇਹ ਲੱਗਦਾ ਕਿ ਜਿਹੜਾ Rangla punjab ਬਣਾਉਣ ਦੀਆਂ ਗੱਲਾਂ ਕਰਦੇ ਸੀ ਕਿ ਉਹਨਾਂ ਨੇ ਪੰਜਾਬ ਨੂੰ ਡੋਬਤਾ।
ਜੀ। ਜੀ।
ਜੇ ਆਪਾਂ ਹੁਣ ਗੱਲ ਕਰੀਏ ਬੁੱਢੇ ਦਰਿਆ ਦੀ ਗੱਲ ਕਰੀਏ, ਸਾਡੇ ਉਹਨਾਂ ਨੇ ਕਿਹਾ ਕਿ ਬੁੱਢੇ ਦਰਿਆ ਦਾ ਜਿਹੜਾ ਪਾਣੀ ਹੈ ਉਹ ਸਾਫ਼ ਹੋ ਗਿਆ, ਪਰ ਪਿੱਛੇ ਜੇ ਜਿਹੜੇ ਉੱਥੇ ਲੋਕਾਂ ਨੇ ਜਿਹਦੀ ਇਹਦੀ ਆਵਾਜ਼ ਚੱਕੀ ਹੈ, ਉਹਨਾਂ ਨੇ ਦਾਅਵਾ ਕੀਤਾ ਹੈ, ਉਹਨਾਂ ਨੇ ਵੀਡੀਓਜ਼ ਦਿਖਾਈਆਂ ਨੇ, ਉਹਨਾਂ ਨੇ ਕਿਹਾ ਕਿ ਪਾਣੀ ਅੱਜ ਵੀ ਉਵੇਂ ਹੀ ਗੰਧਲਾ ਚੱਲ ਰਿਹਾ, ਹਨਾ।
ਹੂੰ। ਜੀ। ਬਿਲਕੁਲ।
ਸੋ ਮਤਲਬ ਕਿ ਉਹ ਦਾਅਵੇ ਆ ਜਿਹੜੇ ਸਾਰੇ ਝੂਠੇ ਜਾਪਦੇ ਆ ਰਹੇ ਨੇ। ਜਿਵੇਂ ਪੁਰਾਣੀਆਂ ਸਰਕਾਰਾਂ ਜੋ ਕਰਦੀਆਂ ਆ ਰਹੀਆਂ ਸੀਗੀਆਂ, ਸਹੀ ਸਰਕਾਰ ਵੀ ਸੇਮ ਹੀ ਕਰ ਰਹੀ ਹੈ, ਕੋਈ ਫਰਕ ਨਹੀਂ ਆਇਆ।
ਜੀ।
ਮੈਨੂੰ ਤਾਂ ਇਹ ਚੀਜ਼ ਲੱਗਦਾ ਹੈ ਕਿ ਸਿਰਫ ਚਿਹਰੇ ਬਦਲੇ ਨੇ, ਕੁਰਸੀਆਂ ਉਹੀ ਨੇ, ਕੰਮਕਾਰ ਉਹੀ ਨੇ।
ਹੂੰ। ਜੀ।
ਸੋ Rangla punjab ਤਾਂ ਇੱਕ ਬੜੀ ਵੱਡੀ ਦੂਰ ਦੀ ਗੱਲ ਹੈ, ਇਹ ਤਾਂ ਮੈਂ ਕਹਿਣਾ ਨਹੀਂ ਚਾਹੁੰਦਾ ਵੀ ਸ਼ਬਦ ਵੀ ਕਹਿਣਾ ਮਾੜਾ ਜਿਹਾ, ਪਰ ਅਸੀਂ ਪੰਜਾਬ ਦੇ ਵਾਸੀ ਹਾਂ, ਅਸੀਂ ਪੰਜਾਬ ਨੂੰ ਹਮੇਸ਼ਾ ਪਿਆਰ ਕਰਦੇ ਹਾਂ ਅਤੇ ਪੰਜਾਬ ਨੂੰ ਅਸੀਂ ਤਾਂ ਹਮੇਸ਼ਾ ਬੜੇ ਸੋਹਣੇ ਰੂਪ ਨਾਲ ਦੇਖਦੇ ਹਾਂ।
ਜੀ। ਹੂੰ। ਜੀ।
ਪਰ ਅਸਲ ਦੇ ਵਿੱਚ ਇਕੱਲੇ ਜਿਹੜੀਆਂ ਸੱਤਾ ਦੇ ਵਿੱਚ ਸਰਕਾਰਾਂ ਨੇ, ਉਹਨਾਂ ਨੇ ਰੰਗਲੇ ਪੰਜਾਬ ਨੂੰ ਗੰਧਲਾ ਪੰਜਾਬ ਬਣਾਤਾ।
ਹੂੰ। ਜੀ।
ਲੋਕ ਨੇ ਜਿਹੜੇ ਪੰਜਾਬ ਦੇ, ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ, ਉਹ ਇਸ ਚੀਜ਼ 'ਚ ਜੁੜੇ ਹੋਏ ਨੇ ਕਿ ਉਹ ਪੰਜਾਬ ਨੂੰ ਹੈ ਜਿਹੜਾ ਸਾਫ਼ ਸੁਥਰਾ ਰੱਖਣ ਅਤੇ ਪੰਜਾਬ ਨੂੰ ਪਹਿਲਾਂ ਦੇ ਤਰ੍ਹਾਂ Rangla punjab ਬਣਾ ਕੇ ਰੱਖਣ, ਪਰ ਸਰਕਾਰਾਂ ਇਹਦੇ ਪ੍ਰਤੀ ਇਮਾਨਦਾਰ ਨਹੀਂ ਹੈਗੀਆਂ।
ਹੂੰ। ਜੀ।
ਜੀ।
ਤੇ ਹੁਣ ਜਿਸ ਤਰੀਕੇ ਦੇ ਨਾਲ Dharam privartan ਹੋ ਰਿਹਾ ਹਨਾ, ਤੇ Dharam privartan ਦੇ ਦੌਰਾਨ ਜਦੋਂ ਪਾਸਟਰਾਂ ਦੀ ਗੱਲ ਆਉਂਦੀ ਹੈ ਤਾਂ ਕਾਫੀ ਜਿਹੜੇ ਉਹਨਾਂ ਦੇ ਚਿਹਰੇ ਬੇਨਕਾਬ ਹੋਏ ਨੇ ਤੇ ਉਹਨਾਂ ਦਾ ਕੁਝ ਐਦਾਂ ਦਾ ਸਾਹਮਣੇ ਆਇਆ ਕਿ ਇੱਕ ਤਾਂ ਇੱਕ ਤਰੀਕੇ ਦੇ ਨਾਲ ਸ਼ਰਮਸਾਰ ਵੀ ਕਰਦਾ ਹੈ ਕਿ ਅਸੀਂ ਵੀ ਕਿਹੜੇ ਰਾਹ ਤੁਰੇ ਹਾਂ। ਬਹੁਤ ਸਾਰੀ ਉਹਨਾਂ ਦੀ ਫੈਨ ਫੋਲੋਇੰਗ ਹੋਈ ਸੀਗੀ ਜਦੋਂ ਪਾਸਟਰਾਂ ਨੇ Dharam privartan ਕਰਵਾਇਆ। ਹਾਲਾਂਕਿ ਜਿਸ ਤਰੀਕੇ ਦੇ ਨਾਲ ਅੰਮ੍ਰਿਤਸਰ ਵਾਲੇ ਏਰੀਏ ਦੀ ਦੇਖੀਏ, ਤਰਨਤਾਰਨ ਦੀ ਗੱਲ ਕਰੀਏ ਤਾਂ ਕਿੰਨੇ ਹੀ ਪੰਜਾਬੀ ਨੇ ਜਿਹੜੇ ਉੱਥੇ Dharam privartan ਕਰ ਚੁੱਕੇ ਨੇ। ਸੋ ਇਸ ਦੇ ਵਿਚਾਲੇ ਜਦੋਂ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਬੀਤੇ ਦਿਨਾਂ ਦੇ ਵਿੱਚ, ਜਿਵੇਂ ਪਾਸਟਰ ਬਜਿੰਦਰ ਦਾ ਕੇਸ ਸਾਹਮਣੇ ਆਇਆ ਹਨਾ, ਉਸ ਤਰੀਕੇ ਦੇ ਨਾਲ ਹੋਰ ਪਾਸਟਰਾਂ ਦੇ ਵੀ ਚਿਹਰੇ ਜਿਹੜੇ ਬੇਨਕਾਬ ਹੋਏ ਨੇ। ਜਦੋਂ ਉਹਨਾਂ ਦੇ ਚਿਹਰੇ ਬੇਨਕਾਬ ਹੋਏ ਨੇ ਤਾਂ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਕਿ ਪੰਜਾਬੀ ਨੂੰ ਇਸ ਦੇ ਪ੍ਰਤੀ ਜਾਗਣਾ ਚਾਹੀਦਾ ਆ, ਕਿ ਸੋਚਣਾ ਚਾਹੀਦਾ ਹੈ ਕਿ Dharam privartan ਵੀ ਪਖੰਡਵਾਦ ਦੇ ਵੱਲ ਚੱਲ ਪਿਆ ਹੈ ਜਾਂ ਕੁਝ ਵੀ ਇੱਦਾਂ ਦਾ?
ਜਿਹੜਾ ਪੰਜਾਬ ਸਟੇਟ ਹੈ, ਇਹ ਇੱਕ ਸਿੱਖਾਂ ਦੀ ਸਟੇਟ ਮੰਨੀ ਜਾਂਦੀ ਸੀ, ਪਰ ਚਲੋ ਇੱਥੇ ਹਰੇਕ ਧਰਮ ਦੇ ਲੋਕ ਇੱਥੇ ਵੱਸਦੇ ਨੇ ਅਤੇ ਉਹਨਾਂ ਨੂੰ ਉਹਨਾਂ ਦੇ ਬਰਾਬਰ ਦਾ ਸਤਿਕਾਰ ਮਿਲਿਆ।
ਹੂੰ ਜੀ।
ਪੰਜਾਬ ਦੇ ਵਿੱਚ ਕਦੇ ਵੀ ਇੱਦਾਂ ਦਾ ਹਾਲਾਤ ਨਹੀਂ ਹੋਇਆ ਕਿ ਹਿੰਦੂਆਂ ਦੇ ਨਾਲ ਕੋਈ ਕਿਸੇ ਪ੍ਰਕਾਰ ਦਾ ਦੰਗਾ ਹੋਇਆ ਜਾਂ ਮੁਸਲਿਮ ਨਾਲ ਕਿਸੇ ਪ੍ਰਕਾਰ ਦਾ ਦੰਗਾ ਹੋਇਆ ਜਾਂ ਘੱਟ ਗਿਣਤੀ ਕੋਈ, ਚਾਹੇ ਬੋਧੀ ਨੇ ਕੋਈ ਜੈਨੀ ਨੇ, ਵੀ ਆਪਸ ਦੇ ਵਿੱਚ ਕੋਈ ਤਕਰਾਰ ਹੋਇਆ।
ਹੂੰ ਜੀ।
ਲੋਕ ਬੜੇ ਪਿਆਰ ਦੇ ਨਾਲ ਇੱਥੇ ਰਹਿੰਦੇ ਨੇ।
ਜੀ।
ਪਰ ਪਿੱਛੇ ਜੇ ਜੇ ਆਪਾਂ ਦੇਖਿਆ ਜਾਏ ਵੀ ਇੱਕ ਜਿਹੜਾ ਈਸਾਈ ਧਰਮ ਹੈ, ਜੇ ਆਪਾਂ ਈਸਾਈ ਧਰਮ ਦੀ ਗੱਲ ਕਰੀਏ, ਅਸੀਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਸਭ ਧਰਮ ਸਤਿਕਾਰਯੋਗ ਨੇ ਅਤੇ ਉਹ ਆਪਣੇ ਆਪਣੇ ਜੇ ਉਹਨਾਂ ਦੇ ਸਹੀ ਰਾਹ ਦੇਖੇ ਜਾਏ ਤਾਂ ਸਭ ਧਰਮ ਬੜੇ ਵਧੀਆ ਤਰੀਕੇ ਨਾਲ ਚੱਲਦੇ ਨੇ।
ਹੂੰ ਜੀ। ਬਿਲਕੁਲ।
ਹਰੇਕ ਧਰਮ ਸਾਨੂੰ ਇਹੀ ਚੀਜ਼ ਕਹਿੰਦਾ ਹੈ ਕਿ ਪਿਆਰ ਮੁਹੱਬਤ ਦੇ ਨਾਲ ਰਿਹਾ ਜਾਵੇ ਅਤੇ ਆਪਦੀ ਬੰਦਗੀ ਦੇ ਵਿੱਚ ਰਿਹਾ ਜਾਵੇ।
ਜੀ।
ਸੋ ਉਹ ਧਰਮ ਵੀ ਇਸੇ ਤਰੀਕੇ ਨਾਲ ਕਰਦਾ। ਪਰ ਗੱਲ ਇੱਥੇ ਆ ਜਾਂਦੀ ਹੈ ਵੀ ਜਿਹੜੇ ਪਖੰਡਵਾਦੀ ਨੇ, ਜਿਵੇਂ ਮਾਸਟਰ ਬਰਜਿੰਦਰ ਆ ਗਿਆ, ਉਹਨਾਂ ਨੇ ਸਟੇਜਾਂ ਲਾਈਆਂ, ਸਟੇਜਾਂ 'ਤੇ ਜਾਦੂ ਮੰਤਰ ਮਾਰਨੇ, ਉਹਨਾਂ ਨੇ ਦਿਖਾਤਾ ਵੀ ਹੱਥ ਇੱਦਾਂ ਘੁਮਾਤਾ ਅਤੇ ਸਾਰੀ ਸੰਗਤ ਗਿਰ ਗਈ।
ਹੂੰ ਹੂੰ
ਉਹ ਪਖੰਡਵਾਦ ਨੇ ਹੈ ਜਿਹੜਾ ਲੋਕਾਂ ਦੇ ਵਿੱਚ, ਜਿਹੜਾ ਸਾਡਾ ਅਸਲ ਦੇ ਵਿੱਚ ਕੀ ਆ ਜਾਂਦਾ ਹੈ ਵੀ ਜਿਹੜਾ ਮਿਡਲ ਕਲਾਸ ਤੋਂ ਥੱਲੇ ਆ ਜਾਂਦਾ, ਜਿਹਨੂੰ ਆਪਾਂ ਗਰੀਬੀ ਰੇਖਾ 'ਚ ਕਹਿੰਦੇ ਹੁੰਦੇ ਨੇ, ਅਸਲ 'ਚ ਉਹ ਲੋਕ ਭਟਕੇ ਹੋਏ ਨੇ।
ਜੀ। ਹੂੰ
ਉਹਨਾਂ ਲੋਕਾਂ ਨੂੰ ਇਹ ਚੀਜ਼ ਲੱਗਦੀ ਹੈ ਵੀ ਸਾਨੂੰ ਕਿਸੇ ਪਾਸੇ ਤੋਂ ਇਨਸਾਫ ਮਿਲ ਜੇ ਜਾਂ ਕਿਸੇ ਪਾਸੇ ਤੋਂ ਸਾਨੂੰ ਮਤਲਬ ਕਿ ਇੱਦਾਂ ਦੀ ਸ਼ਕਤੀ ਮਿਲ ਜੇ ਵੀ ਅਸੀਂ ਰਾਤੋਂ ਰਾਤ ਅਮੀਰ ਹੋ ਜਾਈਏ।
ਹੂੰ
ਸੋ ਉਹ ਜਿਹੜਾ ਮਤਲਬ ਕਿ ਲੋਕਾਂ ਦੇ ਮਾਇੰਡ ਦੇ ਵਿੱਚ ਜਿਹੜਾ ਉਹਨਾਂ ਦਾ ਵਾਸ਼ ਕੀਤਾ ਗਿਆ ਸੀਗਾ, ਉਹ ਮਤਲਬ ਕਿ ਇੱਦਾਂ ਕੀਤਾ ਗਿਆ ਸੀਗਾ ਵੀ ਸਾਡੇ ਕੋਲ ਜਾਦੂ ਟੋਣੇ ਨੇ ਵੀ ਤੁਹਾਨੂੰ ਰਾਤੋਂ ਰਾਤ ਅਸੀਂ ਅਮੀਰ ਬਣਾ ਦਾਂਗੇ।
ਹੂੰ ਜੀ।
ਸੋ ਉਹ ਅਮੀਰੀ ਦੇ ਰਾਹ ਨੂੰ ਪੈਂਦੇ ਹੋਏ ਲੋਕ ਹੈ ਜਿਹੜੇ ਵੀ ਉਹ ਆਪਦੇ ਅਸਲ ਧਰਮ ਨੂੰ ਛੱਡ ਕੇ ਲੋਕ ਡਰੇ ਹੋਏ ਨੇ।
ਹੂੰ
ਮਹਿੰਗਾਈ ਨੇ ਜਿਹੜਾ ਲੋਕਾਂ ਦਾ ਲੱਕ ਤੋੜਤਾ।
ਜੀ।
ਅਤੇ ਜਿਹੜੇ ਇੱਦਾਂ ਦੇ ਪਾਸਟਰ ਸੀਗੇ, ਜਿਹੜੇ ਸਹੀ ਪਾਸਟਰ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਕਿਉਂਕਿ ਉਹ ਆਪਦੀ ਗਿਰਜਾ ਘਰ ਤੱਕ ਮਤਲਬ ਰੱਖਦੇ ਨੇ ਅਤੇ ਉੱਥੇ ਜਿਹੜੀ ਉਹਨਾਂ ਦੇ ਨਾਲ ਸੰਗਤ ਜੁੜੀ ਆ ਉਹਨਾਂ ਨੂੰ ਸਹੀ ਰਾਹ ਦਿੰਦੇ ਨੇ।
ਹੂੰ ਜੀ। ਹੂੰ ਜੀ।
ਪਰ ਜਿਹੜੇ ਪਖੰਡਵਾਦ ਦੇ ਪਾਸਟਰ ਨੇ, ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਲੋਕਾਂ ਦੇ ਵਿੱਚ ਜਾ ਜਾ ਕੇ ਕੁਛ ਮਤਲਬ ਲੈਵਲ 'ਤੇ ਆਪਾਂ ਜੇ ਗੱਲ ਸੁਣਨ 'ਚ ਵੀ ਆਈ ਆ ਹੈ ਨਾ ਕਿ ਪੈਸਾ ਵੀ ਵੰਡਿਆ ਹੈ।
ਹੂੰ ਜੀ।
ਉਹ ਪੈਸੇ ਦਾ ਭਾਵ ਇਹ ਨਹੀਂ ਹੈਗਾ ਕਿ ਉਹਨਾਂ ਨੇ ਮੋਟੀ ਰਕਮ ਦਿੱਤੀ ਹੈ, ਫੈਸਿਲਿਟੀ ਦੇਤੀ ਵੀ ਬੱਚਿਆਂ ਨੂੰ ਉਹਨਾਂ ਨੂੰ ਸਹੂਲਤਾਂ ਦੇਤੀਆਂ, ਪੜ੍ਹਾਈਆਂ ਫਰੀ ਕਰਤੀਆਂ, ਮਤਲਬ ਕਿ ਇੱਦਾਂ ਦੇ ਲਾਲਚ ਦੇ ਕੇ ਜਿਹੜਾ ਲੋਕਾਂ ਨੂੰ ਆਪਦੇ ਵੱਲ ਖਿੱਚਿਆ ਗਿਆ
ਜੀ। ਕਿਤੇ ਨਾ ਕਿਤੇ ਲੋਕਾਂ ਨੂੰ ਲੱਗਦਾ ਕਿ ਸਾਡੀਆਂ ਇਹਦੇ ਨਾਲ ਸਮੱਸਿਆਵਾਂ ਹੱਲ ਹੋ ਜਾਣਗੀਆਂ।
ਵੀ ਸਮੱਸਿਆ ਹੱਲ ਹੋਣਗੀਆਂ।
ਹੂੰ
ਸੋ ਉਹ ਸਮੱਸਿਆ ਨੂੰ ਹੱਲ ਕਰਨ ਦੇ ਲਈ ਲੋਕ ਹੈ ਜਿਹੜੇ ਉਹ ਧਰਮ ਦੇ ਵੱਲ ਚਲੇ ਗਏ। ਪਰ ਮੇਰੀ ਉਹਨਾਂ ਲੋਕਾਂ ਨੂੰ ਵੀ ਇਹ ਬੇਨਤੀ ਹੈ ਕਿ ਜਿਹੜਾ ਪੰਜਾਬ ਦਾ ਇਤਿਹਾਸ ਹੈ, ਜੇ ਆਪਾਂ ਇਹਨੂੰ ਕੱਢ ਕੇ ਦੇਖੀਏ ਤਾਂ ਸਾਡੇ ਗੁਰੂ ਸਾਹਿਬਾਨਾਂ ਨੇ ਬਹੁਤ ਵੱਡੀ ਕੁਰਬਾਨੀ ਸਾਡੇ ਪੰਜਾਬ ਲਈ, ਸਾਡੀ ਧਰਤੀ ਲਈ ਦਿੱਤੀ ਹੈ, ਸਾਡੇ ਲਈ ਦਿੱਤੀ ਹੈ, ਹੈ ਨਾ।
ਹੂੰ ਹੂੰ ਜੀ। ਹੂੰ ਜੀ।
ਸੋ ਛੋਟੇ ਛੋਟੇ ਬੱਚੇ ਆ, ਉਹਨਾਂ ਨੇ ਆਪਦੇ ਸਾਡੇ ਲਈ ਵਾਰ ਦਿੱਤੇ।
ਹੂੰ
ਸੋ ਜੇਕਰ ਜਿਹੜੇ ਪਾਸਟਰ ਮਤਲਬ ਕਿ ਨਾ ਲੋਕਾਂ ਦੇ ਉੱਤੇ ਇਹ ਵਿਸ਼ਵਾਸ ਰੱਖਦੇ ਨੇ ਕਿ ਉਹ ਸਾਡੇ ਧਰਮ ਦੇ ਪੱਕੇ ਹੋ ਜਾਣਗੇ, ਜਿਨ੍ਹਾਂ ਲੋਕਾਂ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਦਾ ਸਾਰਾ ਪਰਿਵਾਰ ਵਾਰਤਾ, ਉਹਨਾਂ ਦੇ ਅਪਣਾਏ ਹੋਏ ਰਾਹ ਨੂੰ ਛੱਡ ਕੇ ਉਹ ਕਿਸੇ ਥਰਡ ਪਰਸਨ ਦੇ ਰਾਹ 'ਤੇ ਚੱਲ ਪਏ, ਉਹ ਮੈਂ ਕਹੂੰਗਾ ਵੀ ਗੱਦਾਰ ਨੇ।
ਹੂੰ ਜੀ। ਹੂੰ। ਜੀ। ਜੀ।
ਉਹ ਅੱਜ ਵੀ ਗੱਦਾਰ ਨੇ, ਕੱਲ੍ਹ ਵੀ ਗੱਦਾਰ ਨੇ, ਉਹ ਸਾਡੇ ਵੀ ਧਰਮ ਦੇ ਗੱਦਾਰ ਨੇ ਅਤੇ ਉਹ ਦੂਜੇ ਧਰਮ ਦੇ ਗੱਦਾਰ ਵੀ ਰਹਿਣਗੇ।
ਹੂੰ। ਹੂੰ। ਜੀ।
ਕਿਉਂਕਿ ਜਿਹੜੇ ਲੋਕਾਂ ਨੂੰ ਜੇ ਆਪਾਂ ਅਸਲ ਦੇ ਵਿੱਚ ਜੇ ਉਹਨਾਂ ਦੇ ਜਾਈਏ, ਇਹ ਮੇਰੇ ਖਿਆਲ ਤੋਂ ਸਭਾ ਕਹਿੰਦੇ ਨੇ ਜਾਂ ਮਹਾਸਭਾ ਕਹਿੰਦੇ ਨੇ, ਕੁਛ ਕਹਿੰਦੇ ਨੇ, ਵੀ ਜੇ ਆਪਾਂ ਉੱਥੇ ਜਾਈਏ ਤਾਂ ਲੋਕਾਂ ਨੂੰ ਉਹਨਾਂ ਦੇ ਧਰਮ ਬਾਰੇ ਪੁੱਛਿਆ ਜਾਵੇ ਵੀ ਤੁਸੀਂ ਕ੍ਰਿਸਚਨ ਬਣੇ ਹੋ, ਵੀ ਇਹਨਾਂ ਦੀ ਦੇਣ ਕੀ ਹੈ ਜਾਂ ਇਹਨਾਂ ਦਾ ਕੀ ਹੈ, ਤਾਂ ਉਹਨਾਂ ਲੋਕਾਂ ਨੂੰ ਕੁਛ ਵੀ ਨਹੀਂ ਪਤਾ।
ਹੂੰ। ਹੂੰ।
ਉੱਥੋਂ ਸਿੱਧ ਹੋ ਜਾਂਦਾ ਵੀ ਉਹ ਕਿਸੇ ਨਾ ਕਿਸੇ ਲਾਲਚ ਕਰਕੇ ਸਿਰਫ ਇੱਕ ਭੇਡ ਚਾਲ, ਮੈਂ ਕਹੂੰਗਾ ਭੀੜ ਚਾਲ ਨੂੰ ਦੇਖਦੇ ਹੋਏ ਬਸ ਉੱਧਰ ਦਾ ਰੁੱਖ ਕਰ ਲਿਆ।
ਜੀ। ਹੂੰ।
ਉੱਥੇ ਆ ਕੇ ਜੇ ਆਪਾਂ ਗੱਲ ਕਰੀਏ ਵੀ ਸਾਡੇ ਸਿੱਖਾਂ ਦੀ, ਵੀ ਲੋਕ ਸਿੱਖੀ ਤੋਂ ਟੁੱਟ ਕੇ ਜਾ ਰਹੇ ਨੇ, ਕਿਉਂਕਿ ਮੈਂ ਸਿੱਖੀ ਦਾ ਮ- ਨਾਮ ਤਾਂ ਲੈ ਰਿਹਾ, ਲੋਕ ਹੋਰ ਧਰਮਾਂ ਦੇ ਵੀ ਉਹਦੇ 'ਚ ਗਏ ਨੇ, ਲੋਕ ਹਿੰਦੂਆਂ 'ਚ ਵੀ ਉਹਦੇ 'ਚ ਗਏ ਨੇ, ਲੋਕ ਮੁਸਲਿਮ ਤੋਂ ਵੀ ਕਈ ਉੱਧਰ ਗਏ ਹੋਣਗੇ।
ਹੂੰ। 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 ਹਾਂਜੀ। ਹੂੰ।
ਸਿੱਖਾਂ ਦਾ ਮੈਂ ਨਾਮ ਤਾਂ ਲੈ ਰਿਹਾ ਕਿਉਂਕਿ ਵੱਡੇ ਪੱਧਰ 'ਤੇ ਜਿਹੜਾ ਪੰਜਾਬ ਉਹ ਸਿੱਖਾਂ ਦਾ ਸੂਬਾ ਮੰਨਿਆ ਜਾਂਦਾ ਹੈ।
ਜੀ।
ਅਤੇ ਖਾਸ ਕਰਕੇ ਜੇ ਆਪਾਂ ਗੱਲ ਕਰੀਏ ਮਾਝੇ ਦੀ, ਮਾਝੇ ਦਾ ਏਰੀਆ ਤਾਂ ਮਤਲਬ ਕਿ ਸਿੱਖਾਂ ਦਾ ਗੜ੍ਹ ਮੰਨਿਆ ਜਾਂਦਾ ਸੀਗਾ, ਅਤੇ ਅੱਜ ਦੀ ਡੇਟ ਦੇ ਵਿੱਚ ਉਸੇ ਗੜ੍ਹ ਦੇ ਵਿੱਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਉਹ ਕ੍ਰਿਸਚਨਾਂ ਦੇ ਵਿੱਚ ਤਬਦੀਲ ਹੋਏ ਨੇ।
ਜੀ। ਹੂੰ।
ਸੋ ਕਿਤੇ ਨਾ ਕਿਤੇ ਸਾਡੇ ਜਿਹੜੇ ਆਗੂ ਨੇ, ਸਿੱਖਾਂ ਦੇ ਜਿਹੜੇ ਆਗੂ ਨੇ ਜਾਂ ਸਿੱਖ ਸੰਸਥਾਵਾਂ ਨੂੰ ਜਿਹੜੇ ਚਲਾ ਰਹੇ ਨੇ, ਉਹਨਾਂ ਦੀ ਇੱਥੇ ਆ ਕੇ ਮੈਂ ਕਹੂੰਗਾ ਵੀ ਜਾਂ ਤਾਂ ਉਹ ਪ੍ਰਚਾਰ ਦੇ ਵਿੱਚ ਕੋਈ ਨਾ ਕੋਈ ਕਮੀ ਰਹਿ ਗਈ, ਸਹੀ ਪ੍ਰਚਾਰ ਲੋਕਾਂ ਤੱਕ ਨਹੀਂ ਗਿਆ, ਜਾਂ ਫਿਰ ਮੈਂ ਇਹ ਗੱਲ ਕਹਿ ਸਕਦਾ ਵੀ ਜਿਵੇਂ ਲੋਕ ਇੱਕ ਸਹੂਲਤ ਮੰਗਦੇ ਨੇ ਵੀ ਇੱਕ ਸਿੱਖਾਂ ਦਾ ਆਪਦਾ ਸਕੂਲ ਹੋਵੇ ਜਿੱਥੇ ਬੱਚਿਆਂ ਨੂੰ ਹੈ ਵੀ ਫ੍ਰੀ ਸਟੱਡੀ ਦਿੱਤੀ ਜਾਵੇ, ਅੱਛੇ ਲੈਵਲ ਦਾ ਸਕੂਲ ਹੋਵੇ, ਹੋਸਪਿਟਲ ਹੋਵੇ ਵੀ ਜਿੱਥੇ ਸਿੱਖਾਂ ਦੇ ਬੱਚਿਆਂ ਨੂੰ ਹੋ ਸਕਦਾ ਵੀ ਲੋਕ ਆਪਦੇ ਧਰਮ 'ਚ ਜੁੜੇ ਰਹਿਣ।
ਜੀ। ਜੀ। ਹੂੰ। ਜੀ। ਹੂੰ। ਜੀ। ਹੂੰ।
ਕਿਉਂਕਿ ਕਈ ਵਾਰੀ ਲੋਕਾਂ ਦੇ ਵਿਚਾਰ ਇਹ ਚੀਜ਼ ਆ ਜਾਂਦੇ ਆ ਵੀ ਅਸੀਂ ਇੰਨਾ ਸਮਾਂ ਇਸ ਧਰਮ ਦੇ ਨਾਲ ਜੁੜੇ ਹਾਂ, ਸਾਡੇ ਹਾਲਾਤ ਅਜਿਹੇ ਹੋ ਗਏ ਵੀ ਹੋ ਸਕਦਾ ਦੂਜੇ ਧਰਮ ਨਾਲ ਜੁੜਨ ਕਰਕੇ ਸਾਡੇ ਹਾਲਾਤ ਆ ਜਿਹੜੇ ਉਹ ਸਹੀ ਹੋ ਜਾਣ।
ਹੂੰ। ਜੀ।
ਵੀ ਮੈਂ ਇਹ ਚੀਜ਼ ਸਮਝੂੰਗਾ ਵੀ ਸਾਡੇ ਜਿਹੜੇ ਆਗੂ ਨੇ, ਸਾਡੇ ਜਿਹੜੇ ਤਖਤਾਂ 'ਤੇ ਬੈਠੇ ਨੇ, ਉਹਨਾਂ ਨੂੰ ਇਹ ਚੀਜ਼ਾਂ ਦਾ ਸੋਚਣਾ ਪੈਣਾ ਹੀ ਹੈ ਵੀ ਲੋਕਾਂ ਦੇ ਵਿੱਚ ਅਸਲ ਦਿੱਕਤ ਕੀ ਹੈ।
ਹੂੰ।
ਕਿਉਂਕਿ ਜਿਹੜਾ ਸਾਡਾ ਧਰਮ ਸੀਗਾ, ਚਾਹੇ ਆਪਾਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਲਾਈਏ, ਚਾਹੇ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੀ ਗੱਲ ਕਰੀਏ, ਤਾਂ ਸਾਡਾ ਧਰਮ ਇਹ ਚੀਜ਼ ਇਹੀ ਸਿਖਾਉਂਦਾ ਸੀ ਵੀ ਲੋਕਾਂ ਨੂੰ ਜਿਹੜੀ ਚੀਜ਼ ਦੀ ਪਰੇਸ਼ਾਨੀ ਆ, ਆਪਾਂ ਉਸ ਪਰੇਸ਼ਾਨੀ ਦਾ ਹੱਲ ਕੱਢ ਕੇ ਲੋਕਾਂ ਦੀ ਸਮੱਸਿਆ ਦਾ ਆਪਣੇ ਨਾਲ ਜੋੜਿਆ ਜਾਵੇ।
ਜੀ। ਜੀ। ਜੀ।
ਸੋ ਇਹੀ ਚੀਜ਼ਾਂ ਮੈਂ ਕਹੂੰਗਾ ਵੀ ਕ੍ਰਿਸਚਨਾਂ ਨੇ ਕੀਤੀਆਂ, ਸੋ ਉਹਦੇ ਕਰਕੇ ਲੋਕ ਉਸ ਵੱਲ ਨੂੰ ਗਏ ਆ।
ਹੂੰ। ਹੂੰ।
ਸਾਡੇ ਸਿੱਖਾਂ ਦੇ ਵਿੱਚ ਮੈਨੂੰ ਲੱਗਦਾ ਵੀ ਇਹ ਕਮੀਆਂ ਰਹਿ ਗਈਆਂ ਵੀ ਲੋਕਾਂ ਦੇ ਵਿੱਚ ਸਹੀ ਪ੍ਰਚਾਰ।
ਹੂੰ। ਪਰ ਜਿਵੇਂ ਹੁਣ ਗ੍ਰੰਥੀ ਸਿੰਘ ਜਿਹੜੇ ਸਾਹਮਣੇ ਆਉਂਦੇ ਨੇ, ਆਪਣੇ ਹਾਲਾਤ ਦੱਸਦੇ ਨੇ, ਤਾਂ ਤੁਹਾਨੂੰ ਕੀ ਲੱਗਦਾ ਕਿ ਜਿਵੇਂ ਐਸ ਜੀ ਪੀ ਸੀ ਸੰਸਥਾ ਹੈ ਜਾਂ ਫਿਰ ਹੋਰ ਸਿੱਖਾਂ ਦੀਆਂ ਜਥੇਬੰਦੀਆਂ ਨੇ, ਸੰਸਥਾਵਾਂ ਨੇ, ਉਹਨਾਂ ਨੂੰ ਉਹਨਾਂ ਗ੍ਰੰਥੀਆਂ ਦੀ ਵੀ ਪਹਿਲਾਂ ਬਾਂਹ ਫੜਨੀ ਚਾਹੀਦੀ ਹੈ, ਕਿਉਂਕਿ ਗ੍ਰੰਥੀ ਸਿੰਘ ਵੀ ਸਾਨੂੰ ਗੁਰਬਾਣੀ ਦੇ ਨਾਲ ਜੋੜਦੇ ਨੇ, ਸੰਝ ਸਵੇਰ ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਕਰਦੇ ਨੇ ਨਾ, ਸੋ ਇਸ ਤਰੀਕੇ ਦੇ ਨਾਲ ਪਹਿਲਾਂ ਤਾਂ ਉਹਨਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨਾ ਚਾਹੀਦਾ ਹੈ ਨਾ।
ਬਿਲਕੁਲ ਬਿਲਕੁਲ। ਦੇਖੋ, ਮੈਂ ਤੁਹਾਨੂੰ ਗੱਲ ਇਹੀ ਕਹੀ ਹੈ ਵੀ ਕਿਤੇ ਨਾ ਕਿਤੇ ਸਾਡੇ 'ਚ ਇਹ ਚੂਕ ਰਹਿ ਗਈ।
ਹੂੰ।
ਉਹਦੇ ਵਿੱਚ ਇਹ ਵੀ ਚੂਕ ਆ ਕੇ ਰਹਿ ਜਾਂਦੀ ਹੈ ਵੀ ਜੇਕਰ ਇੱਕ ਗ੍ਰੰਥੀ ਸਿੰਘ, ਜੇ ਆਪਾਂ ਅੱਜ ਦੀ ਡੇਟ 'ਚ ਕਿਸੇ ਗ੍ਰੰਥੀ ਸਿੰਘ ਨੂੰ ਮਿਲੀਏ ਤਾਂ ਆਪਾਂ ਉਹਨੂੰ ਕਹੀਏ ਵੀ ਤੁਸੀਂ ਆਪਦੇ ਬੱਚੇ ਨੂੰ ਕੀ ਬਣਾਉਣਾ ਚਾਹੁੰਦੇ ਹੋ, ਤਾਂ ਉਹ ਸਾਫ਼ ਜਿਹੀ ਗੱਲ ਕਹੂਗਾ ਵੀ ਜੇ ਤਾਂ ਮੇਰਾ ਬੱਚਾ ਪੜ੍ਹ ਗਿਆ ਠੀਕ ਹੈ, ਤਾਂ ਕਿਸੇ ਅਫਸਰ ਲਾਈਨ 'ਚ ਵੜ ਗਿਆ ਤਾਂ ਠੀਕ ਹੈ, ਨਹੀਂ ਅਸੀਂ ਤਾਂ ਸਿੰਗਰ ਬਣਾਵਾਂਗੇ।
ਜੀ। ਹੂੰ। ਜੀ। ਹੂੰ।
ਮਤਲਬ ਕਿ ਲੋਕਾਂ ਦੇ ਵਿੱਚ ਗ੍ਰੰਥ ਦੇ ਪ੍ਰਤੀ ਟੁੱਟਣਾ ਕਿਤੇ ਨਾ ਕਿਤੇ ਸਾਡੇ ਜਿਹੜੇ, ਮੈਂ ਪਹਿਲਾਂ ਵੀ ਗੱਲ ਕਰੀ ਹੈ ਵੀ ਸਾਡੇ ਜਿਹੜੇ ਆਗੂ ਨੇ ਉਹਨਾਂ 'ਚ ਕਮੀਆਂ ਰਹਿ ਗਈਆਂ, ਕਿਉਂਕਿ ਅਸੀਂ ਲੋਕਾਂ ਦੀ ਗੱਲ ਦੂਰ ਦੀ ਹੈ।
ਜੀ। ਹੂੰ।
ਜਿਵੇਂ ਤੁਸੀਂ ਗੱਲ ਕਰੀ ਹੈ ਵੀ ਗ੍ਰੰਥੀ ਸਿੰਘਾਂ ਗ੍ਰੰਥੀ ਸਿੰਘਾਂ ਦੇ ਇਹ ਹਾਲਾਤ ਬਣੇ ਪਏ ਨੇ ਕਿ ਉਹਨਾਂ ਦੇ ਆਪਦੇ ਘਰ ਦੇ ਗੁਜ਼ਾਰੇ ਕਰਨੇ ਮੁਸ਼ਕਲ ਹੋਏ ਪਏ ਨੇ, ਅਤੇ ਲੋਕ ਗੁਰਦੁਆਰਿਆਂ ਦੇ ਵਿੱਚ ਉਹਨਾਂ ਦੇ ਉੱਤੇ ਬੜੀਆਂ ਤਰ੍ਹਾਂ ਦੀਆਂ ਪਾਬੰਦੀਆਂ ਲਾ ਦਿੰਦੇ ਨੇ।
ਹਾਂਜੀ।
ਜਿਵੇਂ ਸਾਡੇ ਪਿੰਡਾਂ ਦੇ ਵਿੱਚ ਆਮ ਕੀ ਹੁੰਦਾ ਹੈ ਵੀ ਜਿਵੇਂ ਦਸਵੀਂ ਹੋ ਗਿਆ ਜਾਂ ਕੋਈ ਹੋਰ ਤਿਉਹਾਰ ਹੋ ਗਿਆ, ਤਾਂ ਉਹਦੇ 'ਚ ਲੋਕ ਰਸਦ ਜਿਵੇਂ ਆਟਾ ਹੋ ਗਿਆ, ਦਾਲ ਹੋ ਗਿਆ, ਇਹ ਜਿਹੀਆਂ ਚੀਜ਼ਾਂ ਭੇਟ ਕਰਦੇ ਨੇ।
ਹੂੰ। ਹਾਂਜੀ। ਹੂੰ।
ਪਰ ਜਿਹੜੇ ਸਾਡੇ ਠੇਕੇਦਾਰ ਬਣੇ ਹੋਏ ਨੇ, ਪ੍ਰਧਾਨ ਬਣੇ ਹੋਏ ਨੇ, ਉਹਨਾਂ ਨੇ ਉਹਨਾਂ ਚੀਜ਼ਾਂ ਦੇ ਉੱਤੇ ਵੀ ਪਾਬੰਦੀਆਂ ਲਾਤੀਆਂ।
ਹੂੰ। ਜੀ।
ਆਪਾਂ ਕਈ ਪਿੰਡਾਂ ਦੀ ਵੀ ਗੱਲ ਕਰ ਲਈਏ, ਪਿੱਛੇ ਵੀਡੀਓ ਵੀ ਸਾਹਮਣੇ ਆਈਆਂ ਨੇ, ਅਤੇ ਕਈ ਜਿਹੜੇ ਆਗੂ ਨੇ ਉਹਨਾਂ ਨੇ ਵੀ ਪਾਬੰਦੀਆਂ ਲਾਤੀਆਂ ਵੀ ਜਿਹੜਾ ਆਟਾ ਹੈ ਤੁਸੀਂ ਸਾਨੂੰ ਪੁੱਛ ਕੇ ਲਓਗੇ।
ਹੂੰ।
ਇੱਕ ਜਿਹੜਾ ਗੁਰਦੁਆਰੇ ਨੂੰ ਚਲਾ ਰਿਹਾ ਇੱਕ ਗ੍ਰੰਥੀ ਸਿੰਘ ਆ, ਸਵੇਰੇ ਉੱਠ ਕੇ ਉਹਨੇ ਸਾਰੇ ਲੋਕਾਂ ਦੇ ਤੱਕ ਆਪਣਾ ਮੈਸੇਜ ਪਹੁੰਚਾਉਣਾ, ਲੋਕਾਂ ਨੂੰ ਗ੍ਰੰਥ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਨਾ ਆ, ਉਹ ਬੰਦੇ ਦੇ ਜਦੋਂ ਇਹ ਹਾਲਾਤ ਹੋ ਗਏ ਕਿ ਉਹ ਆਟਾ ਵੀ ਮੰਗ ਮੰਗ ਕੇ ਲਵੇ, ਤਾਂ ਉਹ ਗੱਲ ਸੁਭਾਵਿਕ ਹੋ ਜੂਗੀ ਕਿ ਉਹ ਬੰਦਾ ਇਹ ਚੀਜ਼ ਸੋਚੂਗਾ ਵੀ ਚਲੋ ਮੇਰੀ ਤਾਂ ਜ਼ਿੰਦਗੀ ਜਿਵੇਂ ਔਖੀ ਸੌਖੀ ਲੰਘ ਗਈ, ਮੇਰੇ ਜਵਾਕ ਨੂੰ ਮੰਗਤਾ ਬਣ ਕੇ ਨਾ ਰਹਿਣਾ ਪਵੇ।
ਹੂੰ, ਹੂੰ। ਨਾਲ ਜੋੜਨਾ ਜੀ। ਹੂੰ। ਜੀ। ਹੂੰ। ਜੀ, ਬਿਲਕੁਲ।
ਸੋ ਸਾਨੂੰ ਉਹਨਾਂ ਚੀਜ਼ਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਸੀਗਾ।
ਹੂੰ।
ਉਹਨਾਂ ਚੀਜ਼ਾਂ ਕਰਕੇ ਹੀ ਹੈ ਵੀ ਜਿਹੜੇ ਮੈਂ ਤਾਂ ਇਹ ਬੜੀ ਖੁੱਲ੍ਹ ਕੇ ਗੱਲ ਕਰਦਾ ਹੁੰਦਾ ਅਕਸਰ ਵੀ ਜੇਕਰ ਸਾਡੇ ਹਾਲਾਤ ਨਾ ਸੁਧਰੇ ਤਾਂ ਇਹ ਜਿਹੜੀ ਗ੍ਰੰਥੀ ਸਿੰਘਾਂ ਦੀ ਹੈ ਲਾਸਟ ਪੀੜ੍ਹੀ ਹੋਊਗੀ।
ਹੂੰ। ਜੀ।
ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਗ੍ਰੰਥੀ ਸਿੰਘ ਨਹੀਂ ਮਿਲਣੇ, ਕਿਉਂਕਿ ਸਾਫ਼ ਜਿਹੀ ਗੱਲ ਹੈ, ਤੁਸੀਂ ਕਿਸੇ ਵੀ ਗ੍ਰੰਥੀ ਸਿੰਘ ਦੀ ਇੰਟਰਵਿਊ ਕਰਕੇ ਦੇਖ ਲਓ, ਕਿਸੇ ਵੀ ਜਿਹੜੇ ਕਥਾਵਾਚਕ ਨੇ ਉਹਨਾਂ ਦੇ ਇੰਟਰਵਿਊ ਕਰਕੇ ਦੇਖ ਲਓ, ਉਹਨਾਂ ਦੇ ਬੱਚਿਆਂ ਦਾ ਤੁਸੀਂ ਰਿਕਾਰਡ ਕੱਢ ਕੇ ਦੇਖ ਲਿਓ, ਉਹ ਗਾਇਕੀ ਵੱਲ ਜਾਂਦੇ ਹੋਣਗੇ ਜਾਂ ਕਿਸੇ ਸਟੱਡੀ ਵੱਲ ਜਾਂਦੇ ਹੋਣਗੇ, ਪਰ ਸਟੱਡੀ ਦਾ ਮਿਆਰ ਇਸ ਲੈਵਲ ਦਾ ਨਹੀਂ ਹੈਗਾ ਉਹਨਾਂ ਦਾ ਕਿ ਉਹ ਵੱਡੇ ਲੈਵਲ ਦੇ ਅਫਸਰ ਬਣ ਜਾਣ, ਕਿਉਂਕਿ ਉਹਨਾਂ ਦੀਆਂ ਤਨਖਾਹਾਂ ਬੜੀਆਂ ਘੱਟ ਨੇ।
ਬਿਲਕੁਲ। ਹੂੰ। ਹੂੰ। ਜੀ। ਬਿਲਕੁਲ। ਹੂੰ।
ਉਹਨਾਂ ਤਨਖਾਹਾਂ 'ਚ ਉਹ ਵੀ ਕਿਵੇਂ ਗੁਜ਼ਾਰਾ ਕਰਨਗੇ? ਜੇ ਤਾਂ ਉਹ ਗੁਰਦੁਆਰਾ ਛੱਡ ਕੇ ਬਾਹਰ ਜਾਂਦੇ ਨੇ, ਪਿੱਛੋਂ ਗੁਰਦੁਆਰੇ 'ਚ ਕੋਈ ਬੇਅਦਬੀ ਆਉਂਦੀ ਹੈ ਤਾਂ ਗ੍ਰੰਥੀ ਸਿੰਘ ਨੂੰ ਘੇਰ ਲਿਆ ਜਾਂਦਾ।
ਜੀ। ਗ੍ਰੰਥੀ ਸਿੰਘ ਜੀ।
ਜੇਕਰ ਉਹ ਸਾਰਾ ਦਿਨ ਗੁਰਦੁਆਰੇ 'ਚ ਰਹੇ ਤਾਂ ਤਨਖਾਹ ਉਹਦੀ ਇੰਨੀ ਘੱਟ ਹੈ ਵੀ ਉਹਦਾ ਗੁਜ਼ਾਰਾ ਨਹੀਂ ਚੱਲਦਾ ਹੈਗਾ।
ਹੂੰ।
ਸੋ ਕਮੀਆਂ ਕਿਤੇ ਨਾ ਕਿਤੇ ਸਾਡੇ ਆਗੂਆਂ ਦੀ ਵੀ ਰਹੀਆਂ ਨੇ।
ਜੀ।
ਉਹੀ ਕਮੀਆਂ ਦਾ ਫਾਇਦਾ ਚੱਕਦੇ ਹੋਏ ਦੂਜਾ ਧਰਮ ਜਾਂ ਦੂਜੇ ਧਰਮ ਨੂੰ ਧਰਮ ਦੇ ਪਖੰਡਬਾਜ਼ ਇਸ ਚੀਜ਼ ਦੇ ਉੱਤੇ ਹਾਵੀ ਹੋ ਗਏ।
ਹੂੰ। ਜੀ।
ਸੋ ਇਹ ਚੀਜ਼ ਮੈਨੂੰ ਲੱਗਦੀ ਹੈ ਵੀ ਜਿਹੜਾ ਇਹ Dharam privartan ਦਾ ਕਾਰਨ ਬਣੀ ਹੈ।
ਹੂੰ।